ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਖਬਰ ਨਾਭਾ ਤੋਂ। ਨਾਭਾ ਵਿਖੇ ਗਰਭਵਤੀ ਔਰਤ ਵੱਲੋਂ ਨਗਰ ਕੌਂਸਲ ਨਾਭਾ ਦੀ ਪ੍ਰਧਾਨ ਦੇ ਪਤੀ ਪੰਕਜ ਉਰਫ ਪੱਪੂ ਤੇ ਲਗਾਏ ਗੰਭੀਰ ਦੋਸ਼। ਪਰਿਵਾਰ ਵੱਲੋਂ ਦੱਸਿਆ ਗਿਆ ਹੈ ਕਿ ਪੰਕਜ ਕੁਮਾਰ ਉਰਫ ਪੱਪੂ ਘਟੀਆ ਹਰਕਤਾਂ ਕਰਦਾ ਅਤੇ ਸਾਨੂੰ ਬਹੁਤ ਹੀ ਤੰਗ ਪਰੇਸ਼ਾਨ ਕਰਦਾ। ਅਤੇ ਉਹਨਾਂ ਕਿਹਾ ਕਿ ਸਾਡਾ ਗਰੀਬ ਪਰਿਵਾਰ ਦਾ ਜੀਣਾ ਦੁੱਭਰ ਕਰ ਰੱਖਿਆ ਹੈ, ਸਾਨੂੰ ਧਮਕੀਆਂ ਦੇ ਰਿਹਾ ਹੈ ਪੱਪੂ। ਇਸ ਸਬੰਧ ਵਿੱਚ ਜਦ ਪੰਕਜ ਕੁਮਾਰ ਪੱਪੂ ਨਾਲ ਗੱਲਬਾਤ ਕੀਤੀ ਤਾਂ ਉਸਨੇ ਆਪਣੇ ਤੇ ਸਾਰੇ ਲੱਗੇ ਦੋਸ਼ਾਂ ਨੂੰ ਨਕਾਰਿਆ। ਕਹਿੰਦਾ ਮੇਰੇ ਤੇ ਸਾਰੇ ਇਲਜ਼ਾਮ ਬੇਬੁਨਿਆਦ ਹਨ, ਮੈਂ ਤਾਂ ਇਹਨਾਂ ਨੂੰ ਜਾਣਦਾ ਤੱਕ ਨਹੀਂ। ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ। ਆਓ ਸੁਣਦੇ ਹਾਂ ਨਾਭੇ ਤੋਂ ਬੇਅੰਤ ਰੋਡੀ ਖਾਸ ਦੀ ਰਿਪੋਰਟ।
ਰਾਤ ਆਇਆ ਸੀ ਜੀ, ਅਸੀਂ ਉਹਨੂੰ ਕਹਤਾ ਜੀ ਜੇਸੀਬੀ ਨਹੀਂ ਖੜਾਣੀ ਹੈਗੀ ਜੀ, ਉਰੇ ਗੰਦਗੀ ਦੀ ਭਰੀ ਹੁੰਦੀ ਹੈ ਜੀ। ਜੀ ਉਹ ਕਹਿੰਦਾ ਜੀ ਅਸੀਂ ਤਾਂ ਖੜਾਵਾਂਗੇ ਜੀ, ਤੇਰੇ ਕੀ ਬੁੜੇ ਵਾਲੀ ਮੰਡੀ ਹੈ ਜੀ। ਅਸੀਂ ਕਿਹਾ ਵੀਰ ਜੀ ਤੁਸੀਂ ਐ ਨਾ ਕਰੋ। ਮੈਨੂੰ ਕਹਿੰਦਾ ਕੁੜੀ ਮਿਲਾ ਦਿਓ ਜੀ ਸਾਨੂੰ। ਮੈਂ ਕਿਹਾ ਜੀ ਕੁੜੀ ਕਿਹੜੀ ਮਿਲਾਈ ਹੈ ਜੀ ਤੁਹਾਨੂੰ, ਕਿਹੜੀ ਤੁਸੀਂ ਕੀ ਕਹਿ ਰਹੇ ਹੋ ਜੀ, ਮੈਨੂੰ ਗਲਤ ਬਰੋ ਥੋੜੇ, ਮੈਂ ਬੱਚਿਆਂ ਵਰਗੀ ਹਾਂ। ਕਹਿੰਦਾ ਅਸੀਂ ਨੀ ਤੇਰੇ ਸੁਣਨਾ, ਮੈਨੂੰ ਧੱਕੇ ਮਾਰੇ ਜੀ। ਮੈਂ ਗਰਭ ਔਰਤ ਹਾਂ ਜੀ, ਮੈਨੂੰ ਚੌਥਾ ਮਹੀਨਾ ਹੀ ਲੱਗਿਆ ਹੋਇਆ ਜੀ। ਪੱਪੂ ਪ੍ਰਧਾਨ ਜੀ ਐ ਕਹਿ ਦਿੰਦਾ ਮੈਂ ਭਾਂਡੇ ਚਕਾ ਦੂੰਗਾ ਜੀ, ਤੈਨੂੰ ਐ ਕਰਾ ਦੂੰਗਾ। ਮੇਰੇ ਘਰ ਵਾਲੇ ਹੈਂਡੀਕੈਪ ਆ ਜੀ, ਬੰਦੇ ਭੇਜ ਭੇਜ ਕੇ ਸਾਨੂੰ ਮਰਵਾਉਂਦਾ ਜੀ। ਜੇ ਅਸੀਂ ਕੁਝ ਕਹਿੰਦੇ ਨਹੀਂ, ਕਹਿੰਦਾ ਫਿਰ ਜਨਾਨੀ ਬੁਲਾ, ਕਹਿੰਦਾ ਤੈਨੂੰ ਉਰੇ ਬੈਠੀ ਤੇ ਤੈਨੂੰ ਕੁਝ ਨਹੀਂ ਕਹਿਣ ਦਊਂਗਾ ਜੀ, ਐ ਕਹਿੰਦਾ ਜੀ। ਸਾਨੂੰ ਇਨਸਾਫ ਦੀ ਮੰਗ ਕੀਤੀ ਜਾਵੇ, ਸਾਨੂੰ ਇਨਸਾਫ ਮਿਲ ਜਾਵੇ ਸਾਨੂੰ ਜੀ।
ਨਹੀਂ, ਜਨਾਨੀ ਕਿਹੜੀ ਕਹਿੰਦਾ ਜੀ?
ਜੀ ਗਲਤ ਜਨਾਨੀ ਕਹਿ ਰਿਹਾ ਸੀ ਜੀ, ਗਲਤ ਜਨਾਨੀ ਕਹਿੰਦਾ ਮਿਲਾ ਮੈਨੂੰ, ਫੋਨ ਕਰ ਕਿਸੇ ਜਨਾਨੀ ਨੂੰ, ਮੈਨੂੰ ਮਿਲੂਗੀ। ਮੈਂ ਕਿਹਾ ਜੀ ਤੁਹਾਨੂੰ ਸ਼ਰਮ ਨਹੀਂ ਆਉਂਦੀ ਜੀ, ਮੈਂ ਤੁਹਾਡੇ ਬੱਚਿਆਂ ਵਰਗੀ, ਤੁਸੀਂ ਮੈਨੂੰ ਐਡੀ ਐਡੀ ਗੱਲਾਂ ਬੋਲਦੇ ਹੋ। ਕਹਿੰਦਾ ਨਾ ਨਾ ਸਾਨੇ ਨਹੀਂ ਸੁਣਨਾ ਸੁਣਨਾ, ਜਨਾਨੀ ਮਿਲਾ, ਕਹਿੰਦਾ ਕਿਸੇ ਨੂੰ ਫੋਨ ਕਰ। ਮੈਂ ਕਿਹਾ ਜੀ ਕਿਹਨੂੰ ਫੋਨ ਕਰਾਂ? ਕਹਿੰਦਾ ਕਰ ਕਿਸੇ ਨੂੰ ਵੀ, ਜਿਹਨੂੰ ਮਰਜ਼ੀ ਕਰ। ਪਹਿਲਾਂ ਵੀ ਜੀ ਗਲਤ ਕੰਮ ਕਰਦਾ ਸੀ, ਫੜਿਆ ਗਿਆ ਸੀ ਜੀ ਮੰਡੀ ਦੇ ਵਿੱਚ। ਉਹ ਗਲਤ ਢੇਹਾਂ ਲਿਆ ਸੀ ਉਹਨਾਂ ਨੇ, ਗਲਤ ਕੰਮ ਕਰਦੀਆਂ ਸੀ ਉਹ ਢੇਹਾਂ ਜੀ, ਉਹਨਾਂ ਲਈ ਵੀ ਆਂਦਾ ਹੁੰਦਾ ਸੀ। ਅਸੀਂ ਕਿ ਵੀਰ ਜੀ ਤੁਸੀਂ ਉਰੇ ਪੁਲਿਸ ਆਉਂਦੀ ਨੇ ਜੀ? ਕਹਿੰਦਾ ਜੀ ਆਈ ਜਾਣ ਤੋਂ ਪੁਲਿਸ। ਕਹਿੰਦਾ ਤਾਂ ਮੇਰੇ ਧੰਦੇ ਹੀ ਚੱਲਦਾ ਜੀ, ਮੇਰਾ ਕੋਈ ਕੁਨਾਲ ਨੂੰ ਕੋਈ ਕਾਰਵਾਈ ਨਹੀਂ, ਕਹਿੰਦਾ ਮੇਰੇ ਤੇ ਕੋਈ ਕਰ ਸਕਦਾ ਹੈਗਾ ਜੀ। ਕਹਿੰਦਾ ਮੈਂ ਨਹੀਂ ਕਿਸੇ ਤੋਂ ਡਰਦਾ ਜੀ, ਮੈਂ ਐਮਸੀ ਹਾਂ ਜੀ, ਮੇਰੀ ਚੱਲੂਗੀ ਜੀ। ਦੱਸੋ ਮੇਰੇ ਦੋ ਗੁੜੀਆਂ ਜੀ, ਮੈਂ ਕੀ ਕਰ ਸਕਦਾ? ਜੇ ਇਨਸਾਫ ਨਹੀਂ ਸਾਨੂੰ ਮਿਲੂਗਾ, ਸਾਨੂੰ ਫਿਰ ਜ਼ਹਿਰ ਦੇ ਕੇ ਮਾਰਿਆ ਜਾਵੇ ਜੀ। ਬਹੁਤ ਪਰੇਸ਼ਾਨ ਕੀਤਾ ਹੋਇਆ ਜੀ ਪੱਪੂ ਐਮਸੀ ਨੇ। ਮੇਰੇ ਘਰ ਵਾਲਾ ਲਾਚਾਰ ਹੈ ਜੀ, ਤਾਂ ਕਰਕੇ ਸਾਨੂੰ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ ਜੀ।
ਹਰ ਕਿਸੇ ਪਾਸੇ ਜੀ ਧਮਕੀ ਮਾਰ ਦਿੰਦਾ ਜੀ, ਤੁਹਾਨੂੰ ਮੈਂ ਐਂ ਕਰਾ ਦੂੰਗਾ, ਐਂ ਕਰਾ ਦੂੰਗਾ। ਰਾਤ ਵੀ ਇੰਨੇ ਬੰਦੇ ਭੇਜੇ ਜੀ ਹੱਥੋਂ ਬੱਤੀ ਕਰਨ ਜੋਗੀ।
ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਜੀ ਰਿੰਕੀ ਜੀ।
ਘਰ ਵਾਲੇ ਦਾ?
ਮੇਰਾ ਘਰ ਵਾਲਾ ਨਾਮ ਸੰਦੀਪ ਜੀ।
ਗੱਲ ਕੀ ਹੋਈ ਹੈ?
ਜੀ ਐਂ ਕਹਿੰਦਾ ਜੀ, ਅਸੀਂ ਕਿ ਜੇਸੀਬੀ ਨੇ ਬਾਹਰ ਕੱਢ ਦੇ ਜੀ। ਕਹਿੰਦਾ ਮੈਨੂੰ ਪਰ ਜਨਾਨੀ ਮਿਲਾਓ ਜੀ, ਐਂ ਕਹਿੰਦਾ ਜੀ। ਅਸੀਂ ਜੇ ਜੇਸੀਬੀ ਨੂੰ ਕਹਿੰਦੇ ਸਾਨੂੰ ਪੁੱਠਾ ਬੋਲਦਾ। ਗੰਦਗੀ ਦੀ ਭਰੀ ਹੈ ਜੀ। ਦੋ ਮੇਰੇ ਬੱਚੇ ਛੋਟੇ ਛੋਟੇ ਆ, ਦੇਖੋ ਮੇਰੀ ਬੇਟੀ ਪਈ ਹੈ ਜੀ 1.5 ਸਾਲ ਦੇ, ਨੂੰ ਕੀ ਪਤਾ ਗੰਦਗੀ ਚ ਕੀ ਹੁੰਦੇ, ਚੱਕ ਕੇ ਕੁਛ ਖਾ ਲਈ, ਮੇਰੇ ਬੱਚੇ ਨੂੰ ਕੁਛ ਹੋ ਜਾਏ ਫੇਰ।
ਜੇਸੀਬੀ ਤੁਹਾਡੇ ਘਰ ਦੇ ਕੋਲ ਖੜਾ ਹੁੰਦਾ?
ਹਾਂਜੀ, ਸਾਡੇ ਘਰ ਦੇ ਮੂਹਰੇ ਖੜਾਂਦਾ ਜੀ, ਅਸੀਂ ਕੂੜੇ ਨਾਲ ਭਰੀ ਹੋਈ ਜੀ।
ਕਿੰਨੀ ਕੁ ਦੇਰ ਤੋਂ ਖੜੀ ਆ ਉਹ?
ਇੱਕ ਸਾਲ ਤੋਂ ਹੋ ਗਏ ਜੀ ਖੜੀ ਨੂੰ। ਰਾਤ ਲੈਣ ਆਏ ਜੀ ਸਾਨੂੰ, ਫਿਰ ਹੱਥੋਂ ਬੱਕੀ ਹੋ ਗਏ ਜੀ ਸਵੇਰੇ ਮੇਰੇ ਨਾਲ।
ਧੱਕੇ ਧੁੱਕੇ ਮਾਰੇ ਨੇ ਤੁਹਾਨੂੰ?
ਹਾਂਜੀ, ਮੈਨੂੰ ਧੱਕੇ ਮਾਰਿਆ ਜੀ, ਐਵੇਂ ਕਰਨ ਲੱਗ ਗਿਆ ਜੀ ਦਬ ਦਬ ਕੇ। ਮੈਂ ਕਿਹਾ ਜੀ ਮੇਰੇ ਬੱਚਾ ਹੋਣ ਵਾਲਾ। ਕਹਿੰਦਾ ਹੋਵੇ ਤੇਰਾ ਬੱਚਾ, ਕਹਿੰਦਾ ਗਿਰ ਜਾਊਗਾ, ਕਹਿੰਦਾ ਇਹ। ਮੈਨੂੰ ਹਾਂਜੀ, ਚੌਥਾ ਮਹੀਨਾ ਲੱਗਿਆ ਹੋਇਆ ਜੀ ਮੈਨੂੰ।
ਪ੍ਰੈਗਨੈਂਟ ਹੋ ਤੁਸੀਂ? ਕੀ ਮੰਗ ਕਰਦੇ ਹੋ ਤੁਸੀਂ?
ਮੈਂ ਤੇ ਕਹਿੰਦੇ ਜੀ ਪੱਪੂ ਪ੍ਰਧਾਨ ਨੂੰ ਸਜ਼ਾ ਹੋਣੀ ਚਾਹੀਦੀ ਹੈ ਜੀ। ਜਿਹੜਾ ਕਹਿੰਦਾ ਮੈਂ ਪੱਪੂ ਹਾਂ ਜੀ, ਇਹਨੂੰ ਸਜ਼ਾ ਹੋਣੀ ਚਾਹੀਦੀ ਹੈ, ਬਸ ਮੈਂ ਇਹੀ ਮੰਗ ਕਰਦੀ ਹਾਂ ਜੀ।
ਤੁਸੀਂ ਪੁਲਿਸ 'ਚ ਸ਼ਿਕਾਇਤ ਦਰਜ ਕਰਾਈ ਜੀ?
ਹਾਂਜੀ, ਪੁਲਿਸ ਰਿਪੋਰਟ ਕਰਾਈ ਹੋਈ ਹੈ ਜੀ। ਉਹਦੀ ਸਕੂਟਰੀ ਭੰਨੀ ਹੋਈ ਸੀ ਉੱਥੇ ਜੀ, ਘੇਰੀ ਹੋਈ ਸੀ। ਮੁਲਾਜ਼ਮ ਆ ਕੇ ਦੇਖ ਕੇ ਗਏ ਮੌਕਾ, ਉਹਦੀ ਸਕੂਟਰੀ ਲੈ ਕੇ ਗਏ ਆ ਜੀ ਚੱਕ ਕੇ। ਐ ਨਹੀਂ ਪਤਾ ਉਹ ਸੱਚੀ ਮੁਲਾਜ਼ਮ ਲੈ ਕੇ ਗਏ ਥਾਣੇ ਵਿੱਚ ਕਿ ਨਹੀਂ ਲੈ ਕੇ ਗਏ, ਇਹ ਸਾਨੂੰ ਕੁਝ ਨਹੀਂ ਪਤਾ ਹੈਗਾ ਜੀ।
ਪੁਲਿਸ ਮੁਲਾਜ਼ਮ ਲੈ ਕੇ ਗਏ ਨੇ ਜੀ?
ਹਾਂਜੀ, ਪੁਲਿਸ ਮੁਲਾਜ਼ਮ ਲੈ ਕੇ ਗਏ ਜੀ ਉਹਦੀ ਸਕੂਟਰੀ ਚੱਕ ਕੇ, ਤਿੰਨੋਂ ਮੁਲਾਜ਼ਮ ਆਏ ਸੀ।
ਪਹਿਲਾਂ ਵੀ ਕਦੇ ਲੜਾਈ ਹੋਈ ਹੈ ਤੁਹਾਡੀ?
ਹਾਂਜੀ, ਪਹਿਲਾਂ ਵੀ ਹੋਈ ਸੀ ਜੀ।
ਕਿੰਨੀ ਕੁ ਦੇਰ ਪਹਿਲਾਂ?
ਹੋ ਗਏ ਜੀ 1.5 ਕੁ ਸਾਲ ਹੋ ਗਿਆ ਜੀ।
ਅੱਛਾ।
ਅਸੀਂ ਉਦੋਂ ਵੀ ਗਲਤ ਤੀਵੀਆਂ ਕੋਲ ਆਂਦਾ ਹੁੰਦਾ ਸੀ, ਤੀਵੀਆਂ ਰਾਤਾਂ ਨੂੰ ਲੈ ਲੈ ਕੇ ਆਂਦਾ ਹੁੰਦਾ ਸੀ ਉੱਥੇ ਜੀ। ਅਸੀਂ ਮਨਾ ਕਰ ਦਿੰਦੇ ਜੀ, ਸਾਡੇ ਵੀ ਕੁੜੀਆਂ ਹੈਗੀਆਂ, ਇਹਨਾਂ ਦੇ ਅਸਰ ਪਊਗਾ ਜੀ, ਕੋਈ ਦੱਸੂਗਾ ਜੇ ਅਗਲਾ ਕਹੂਗਾ ਮੰਡੀ 'ਚ ਧੰਦਾ ਹੁੰਦਾ ਜੀ।
ਤੁਸੀਂ ਉੱਥੇ ਮੰਡੀ 'ਚ ਕਿਵੇਂ ਬੈਠੇ ਹੋ?
ਖੜੀ ਸੀ ਪੁਲਿਸ, ਰੇਡ ਪਈ ਸੀ।
ਜੀ ਅਸੀਂ ਮੰਡੀ 'ਚ ਸਾਨੂੰ ਜੀ ਅਸੀਂ ਮੇਰੇ ਘਰ ਵਾਲਾ ਹੈਂਡੀਕੈਪ ਆ ਜੀ, ਇਹ ਮੰਡੀਆਂ ਨਾਲ ਜਾਂਦਾ ਜੀ, ਠੇਕੇਦਾਰਾਂ ਨਾਲ।
ਤੁਹਾਨੂੰ ਠੇਕੇਦਾਰਾਂ ਨੇ ਬਿਠਾਇਆ ਜੀ?
ਹਾਂਜੀ, ਸਾਨੂੰ ਠੇਕੇਦਾਰਾਂ ਨੇ ਬਿਠਾਇਆ ਹੋਇਆ ਜੀ। ਦੇਖਭਾਲ ਅਸੀਂ ਮੰਡੀ ਦੀ ਕਰਦੇ ਹਾਂ ਜੀ।
ਕਈ ਐਮਸੀਆਂ ਤੋਂ ਹਵਾ ਮਰਾਂਦਾ ਜੀ ਇਹ, ਕਈ ਐਮਸੀਆਂ ਤੋਂ।
ਕੀ ਨਾਂ ਤੁਹਾਡਾ, ਕੀ ਗੱਲ ਹੋਈ ਹੈ?
ਸੰਦੀਪ ਸਿੰਘ ਹੈ ਜੀ ਮੇਰਾ ਨਾਮ ਸਰ ਜੀ।
ਹੂੰ।
ਇਹ ਜੀ ਪੱਪੂ ਰਾਤ ਮਸ਼ੀਨ ਖੜਾਉਣ ਆਇਆ ਸੀ ਜੇਸੀਬੀ।
ਹੂੰ।
ਚਲੋ ਇਹਦੇ ਮੁਲਾਜ਼ਮ ਆਏ ਸੀ ਚਾਰ ਜਣੇ। ਮੈਨੇ ਕਿਹਾ ਵੀ ਉਰੇ ਜੇਸੀਬੀ ਨਹੀਂ ਖੜਨ ਦੇਣੀ ਹੈਗੀ, ਵੀ ਤੁਸੀਂ ਸਾਲ ਬਾਅਦੋਂ ਅੱਜ ਚੱਕਣ ਆਏ ਹੋ। ਠੇਕੇਦਾਰ ਮੈਨੂੰ ਬੋਲਦੇ ਨੇ ਵੀ ਤੂੰ ਮਸ਼ੀਨਾਂ ਖੜਵਾਨਾ ਅੰਦਰ। ਮੈਨੂੰ ਰੱਖਿਆ ਹੋਇਆ ਜੀ ਠੇਕੇਦਾਰਾਂ ਨੇ, ਮੈਂ ਉਹਨਾਂ ਨਾਲ ਕੰਮ ਕਰਦਾ ਜੀ। ਚਲੋ ਮੈਨੇ ਪੱਪੂ ਨਾਲ ਗੱਲ ਕਰੀ ਜੀ ਫੋਨ ਤੇ, ਮੈਨੂੰ ਗਲਤ ਸਲਤ ਬੋਲਿਆ, ਕਹਿੰਦਾ ਤੇਰੇ ਬਾਪ ਵਾਲੀ ਮੰਡੀ ਆ, ਠੇਕੇਦਾਰਾਂ ਦੇ ਕੀ ਬੁੜੇ ਵਾਲੀ ਮੰਡੀ ਆ, ਮੈਨੂੰ ਇਹ ਬੋਲਿਆ। ਚਲੋ ਮੈਂ ਇਹ ਸੁਣ ਕੇ ਚੁੱਪ ਕਰ ਗਿਆ ਜੀ। ਮੈਨੇ ਠੇਕੇਦਾਰਾਂ ਨੂੰ ਫੋਨ ਕਰਿਆ। ਚਲੋ ਠੇਕੇਦਾਰਾਂ ਨੇ ਕਿਹਾ ਵੀ ਤੂੰ ਲਿਖਾ ਕੇ ਲਿਆ ਦੇ ਵੀ ਜੇਸੀਬੀ ਖੜਾ ਲਾ। ਚਲੋ ਉਹਦੀ ਬਾਹ ਨਹੀਂ ਚੱਲੀ ਜੀ ਰਾਤ, ਜੇਸੀਬੀ ਮੈਨੇ ਬਾਹਰ ਕਢਾਤੀ ਜੀ ਉਹਦੀ, ਕਿਉਂਕਿ ਠੇਕਾ ਭਰਿਆ ਹੋਇਆ ਸੀ ਜੀ, ਪ੍ਰਾਈਵੇਟ ਠੇਕੇ ਤੇ ਆ ਮੰਡੀ।
ਤੇ ਇਹਨਾਂ ਨੇ ਠੇਕੇਦਾਰਾਂ ਨਾਲ ਗੱਲਬਾਤ ਕਰਕੇ ਚਲੋ ਮਸ਼ੀਨ ਕੱਢ ਲਈ ਜੀ। ਬਾਅਦ ਚੋਂ ਸਵੇਰੇ ਜੀ ਆਪਣਾ ਹੈਗਾ ਤੀਗਾ 10 ਕੁ ਵਜੇ ਦਾ ਟਾਈਮ, 10 ਕੁ ਵਜੇ ਜੀ ਪੱਪੂ ਆਇਆ ਆਪਦੇ ਮੁਲਾਜ਼ਮਾਂ ਨਾਲ, ਤਿੰਨ ਚਾਰ ਜਣੇ ਤੀ ਜੀ ਇਹਦੇ ਮੁਲਾਜ਼ਮ ਨਾਲ, ਮੇਰੇ ਘਰੇ ਹੱਥੋਂ ਪਾਈ ਕਰਕੇ ਗਿਆ ਜੀ ਮੇਰੇ ਬੱਚਿਆਂ ਨਾਲ। ਇਹੀ ਖੁੰਦਕ 'ਚ ਤੂੰ JCB ਕਢਾਤੀ ਮੇਰੀ। ਕਹਿੰਦਾ ਮੈਂ ਮੌਕੇ ਦਾ ਪ੍ਰਧਾਨ ਆਗਾ, ਵੀ ਬਸ ਬਦਮਾਸ਼ੀਆਂ ਮਾਰਨੀਆਂ ਜੀ, ਧੋਖੇ ਨਾਲ ਕਿਸੇ ਨੂੰ ਕੀ ਫਾਇਦਾ, ਛੱਤ ਖੋਹਣੀ ਜੀ, ਐ ਵੀ ਬਹੁਤ ਸਾਡੇ ਨਾਲ ਨਜਾਇਜ਼ ਕਰਦਾ ਜੀ ਇਹ। ਸਵੇਰੇ ਜਦੋਂ ਮੰਮੀ ਨੇ ਮੈਨੂੰ ਫੋਨ ਕਰਿਆ ਵੀ ਐਂ ਕਰਕੇ ਵੀ ਉਰੇ ਰੌਲਾ ਮਹੱਲਾ ਇਕੱਠਾ ਹੋਇਆ ਪਿਆ ਤੀ ਜੀ ਸਾਰਾ, ਪੱਪੂ ਹੱਥੋਂ ਪਾਈ ਕਰਕੇ ਭੱਜ ਗਿਆ ਜੀ, ਸਕੂਟਰੀ ਸੁੱਟ ਗਿਆ ਆਪਦੀ, ਆਪ ਹੱਥੋਂ ਪਾਈ ਕਰਕੇ ਭੱਜ ਗਿਆ। ਬਾਅਦ ਚੋਂ ਇਹਦੇ ਮੁਲਾਜ਼ਮ ਆਏ ਨੇ ਦੋ, ਵੀ ਮੌਕਾ ਦੇਖਣ ਵੀ ਕੀ ਗੱਲਬਾਤ ਚੱਲ ਰਹੀ ਆ। ਉਹ ਆਏ ਨੇ, ਉਹ ਮੇਰੇ ਨਾਲ ਜਦੋਂ ਮੈਂ ਘਰੇ ਆਇਆ, ਮੇਰੇ ਨਾਲ ਉਹ ਬਦਤਮੀਜ਼ੀ ਕਰਨ ਲੱਗੇ ਜੀ। ਮੈਂ ਹੈਂਡੀਕੈਪਟ ਬੰਦਾ ਜੀ, ਵੀ ਚਾਰ ਬੰਦਿਆਂ 'ਚ ਮੇਰੀ ਬਾਹ ਨਹੀਂ ਚੱਲੀ ਹੈਗੀ ਜੀ। ਪੱਪੂ ਨੇ ਲੱਤਾਂ ਲੁੱਤਾਂ ਮਾਰੀਆਂ ਜੀ ਤੇ ਇੱਧਰ ਘਰ ਵਾਲੀ ਨਾਲ ਹੱਥੋਂ ਪਾਈ ਕਰਕੇ ਗਿਆ ਜੀ, ਮੰਮੀ ਦੇ ਵਾਲ ਵੂਲ ਪੱਟਤੇ ਨੇ। ਘਰ ਵਾਲੀ ਪ੍ਰੈਗਨੈਂਟ ਆ ਮੇਰੀ, ਘਰ ਵਾਲੀ ਦਾਖਲ ਆ ਜੀ, ਹੁਣ ਬੱਚਾ ਨਹੀਂ ਹਿੱਲ ਰਿਹਾ ਜੀ ਮੇਰੀ ਘਰ ਵਾਲੀ ਦਾ। ਅੱਗੇ ਮੇਰੇ ਦੋ ਬੇਟੀਆਂ ਨੇ। ਮੈਨੂੰ ਇਹੀ ਮੰਗ ਆ ਸਰਕਾਰ ਤੋਂ ਵੀ ਇਹ ਕਾਹਦਾ ਬਦਮਾਸ਼ ਬਣਾ ਕੇ ਖੜਾ ਕਰਿਆ ਇਹ। ਇਹ ਜਿਹੜੀ ਪਾਰਟੀ ਆਈ ਹੈ, ਇਹਨਾਂ ਨੇ ਬਦਮਾਸ਼ ਬਣਾ ਰੱਖਿਆ ਹੈ, ਸਾਰੇ ਨਾਭੇ ਨੂੰ ਇਹਨੇ ਪਰੇਸ਼ਾਨ ਕਰਿਆ ਪਿਆ। ਮੈਂ ਗਰੀਬ ਬੰਦਾ ਜੀ, ਮੈਂ ਕਹਿੰਦਾ 2-3 ਮਹੀਨੇ ਹੋ ਗਏ, ਮੈਂ ਨਾਂ ਵੀ ਲੈਣਾ ਚਾਰ ਪੰਜ ਐਮਸੀਆਂ ਦਾ, ਇਹਨਾਂ ਨੇ ਕਈ ਵਾਰ ਮੈਨੂੰ ਹਵਾ ਮਾਰੀ ਆ, ਕਈ ਵਾਰ। ਪਿਛਲੇ ਵਾਰੀ ਜੀ ਉਰੇ ਫੂਸ ਗੇਰਿਆ ਤੀ ਜੀ ਇਹਨਾਂ ਨੇ ਪਸ਼ੂ ਮੰਡੀ 'ਚ, ਇਹਨਾਂ ਨੇ ਜੀ ਬਾਜੀਗਰਾਂ ਨੇ। ਜਦੋਂ ਮੈਨੇ ਇਹਦਾ ਵੀ ਕਿਹਾ ਵੀ ਇਹ ਸਰਕਾਰੀ ਨਹੀਂ ਹੈਗੀ, ਇਹ ਪ੍ਰਾਈਵੇਟ ਠੇਕੇ ਤੇ ਚੜੀ ਹੋਈ ਆ, ਵੀ ਠੇਕੇਦਾਰ ਮੈਨੂੰ ਬੋਲਦੇ ਨੇ ਵੀ ਤੁਸੀਂ ਉਰੇ ਗੇਟ ਖੋਲ੍ਹਿਆ ਪਿਆ, ਫੂਸ ਗੰਦ ਬਹੁਤ ਪੈਂਦਾ ਜੀ, ਸਾਰਾ ਮਹੱਲਾ ਇਕੱਠਾ ਹੋ ਕੇ ਆਏਗਾ ਜੀ। ਕਹਿੰਦੇ ਅਸੀਂ ਐਸਡੀਐਮ ਦੇ ਅਰਜੀ ਦੇ ਦਿੰਦੇ ਆ ਵੀ ਐਂ। ਚਲੋ ਗਰੀਬ ਬੰਦਾ ਤੀਗਾ ਜੀ, ਮੇਰੇ ਕਰਕੇ ਐਸਡੀਐਮ ਦੇ ਇਹਨੇ ਮਹੱਲੇ ਵਾਲਿਆਂ ਨੇ ਅਰਜੀ ਨਹੀਂ ਦਿੱਤੀ। ਇੱਕ ਐਮਸੀ ਆਇਆ ਜੀ, ਉਹ ਕਹਿੰਦਾ ਤੇਰੇ ਕਹਿੰਦਾ ਬੁੜੇ ਵਾਲੀ ਮੰਡੀ ਆ, ਕਹਿੰਦਾ ਮੈਂ ਤੇਰੇ ਭਾਂਡੇ ਚਕਾ ਦੂੰਗਾ ਜੀ, ਐਂ ਕਰਾ ਦੂੰ ਜੀ, ਫਲਾਣਾ ਕਰਾਊ, ਮੈਨੂੰ ਬਹੁਤ ਕੁਝ ਬੋਲਿਆ ਜੀ। ਮੇਰੀ ਮੰਮੀ ਹੁੰਦੀ ਹੈ ਜੀ ਘਰੇ, ਮੇਰੀ ਘਰ ਵਾਲੀ ਹੁੰਦੀ ਹੈ। ਮੈਂ ਕਈ ਵਾਰ ਰਾਤਾਂ ਨੂੰ ਵੀ ਹੁਣ ਕਰਾਲੀ ਦੀ ਮੰਡੀ, ਓਲਡ ਪੰਜਾਬ 'ਚ ਮੰਡੀਆਂ ਲਾਣ ਜਾਂਦਾ ਜੀ, ਮੇਰੇ ਘਰੇ ਕੋਈ ਨਹੀਂ ਹੁੰਦਾ। ਮੇਰਾ ਭਾਈ ਵੀ ਪਿੰਡ ਗਿਆ ਹੋਇਆ ਸੀਗਾ ਜੀ, ਮੈਂ ਵੀ ਬਾਹਰ ਸੀਗਾ। ਮੇਰੇ ਬੱਚਿਆਂ ਨਾਲ ਸਾਰਿਆਂ ਨਾਲ ਹੱਥੋਂ ਪਾਈ ਕਰਕੇ ਗਿਆ ਜੀ ਪੱਪੂ। ਮੈਨੂੰ ਸਰਕਾਰ ਤੋਂ ਇਹੀ ਮੰਗ ਹੈ ਜੀ ਵੀ ਮੇਰੇ ਨਾਲ ਇਨਸਾਫ ਹੋਵੇ, ਇਹਨੂੰ ਸਜ਼ਾ ਮਿਲੇ ਪੱਪੂ ਨੂੰ। ਮੈਨੂੰ ਹੋਰ ਕੁਝ ਨਹੀਂ ਚਾਹੀਦਾ ਜੀ, ਸਜ਼ਾ ਮਿਲੇ ਪੱਪੂ ਨੂੰ। ਹੱਥ ਜੋੜ ਕੇ ਬੇਨਤੀ ਹੈ। ਮੇਰੀ ਮੰਮੀ ਆ ਗਈ ਜੀ, ਮੇਰੀ ਮੰਮੀ ਨਾਲ ਵੀ ਗੱਲ ਕਰ ਸਕਦੇ ਹੋ, ਜਿਨ੍ਹਾਂ ਨਾਲ ਜੁੰਡੇ ਵਾਲ ਪੱਟ ਕੇ ਗਿਆ ਮੇਰੀ ਮੰਮੀ ਦੇ।
ਤੁਸੀਂ ਕੋਈ ਕੰਪਲੇਂਟ ਕੀਤੀ ਹੈ?
ਅਸੀਂ ਕੰਪਲੇਂਟ ਕੀਤੀ ਹੈ ਜੀ, 181 ਤੇ ਵੀ ਕੀਤੀ ਹੈ, ਵੂਮਨ ਸੈੱਲ 'ਚ ਵੀ ਕੀਤੀ ਹੈ ਜੀ। ਅਸੀਂ ਕੰਪਲੇਂਟ ਕਤਵਾਲੀ ਤਾਂ ਨਹੀਂ ਗਏ ਜੀ, ਇਹ ਜ਼ਿਆਦਾ ਸੀਰੀਅਸ ਹੋ ਗਈ ਸੀਗੀ ਜੀ। ਘਰ ਵਾਲੀ ਨੂੰ ਮੇਰੀ ਨੂੰ ਹਸਪੀਟਲ ਲੈ ਕੇ ਆਏ, ਹੋਰ ਘਰੇ ਲਿਜਾਣ ਵਾਲਾ ਇਹਨਾਂ ਨੂੰ ਕੋਈ ਨਹੀਂ ਸੀਗਾ, ਕੱਲਾ ਮੈਂ ਹੀ ਹਾਂ ਜੀ। ਫਾਦਰ ਸਾਹਿਬ ਮੇਰੇ ਹੈ ਨਹੀਂ ਜੀ। ਇਹ ਬਹੁਤ ਨਜਾਇਜ਼ ਸਾਡੇ ਨਾਲ ਧੱਕਾ ਕਰਦਾ ਜੀ ਇਹ, ਬਹੁਤ ਜ਼ਿਆਦਾ। ਪਹਿਲਾਂ ਸਾਲ ਪਹਿਲਾਂ ਵੀ ਇਹ ਇਹੀ ਗੱਲ ਕਹਿੰਦਾ ਹੁੰਦਾ ਸੀਗਾ ਵੀ ਤੁਸੀਂ ਇਹੀ ਬੈਠੇ ਹੋ, ਐਂ ਬੈਠੇ ਹੋ, ਵੀ ਮੈਂ ਦਫ਼ਤਰ ਖੋਲੂੰਗਾ ਉਰੇ, ਮੈਂ ਮਸ਼ੀਨਾਂ ਖੜਵਾਉਂਗਾ ਜੀ, ਐਂ ਕਰਵਾਉਂਗਾ। ਚਲੋ ਅਸੀਂ ਕੁਝ ਨਹੀਂ ਬੋਲਦੇ ਸੀ। ਅੱਜ ਤਾਂ ਜੀ ਉਹ ਧੱਕਾ ਹੀ ਕਰ ਗਿਆ ਜੀ ਸਾਡੇ ਜਵਾਕਾਂ ਨਾਲ, ਮੇਰੇ ਘਰ ਵਾਲੀ ਦੇ ਹੱਥੋਂ ਪਾਈ ਕਰ ਗਿਆ, ਮੇਰੀ ਮੰਮੀ ਨਾਲ ਹੱਥੋਂ ਪਾਈ ਕਰ ਗਿਆ, ਬਹੁਤ ਨਜਾਇਜ਼ ਕਰਕੇ ਗਿਆ ਜੀ ਅੱਜ ਇਹ।
ਇਹ ਬਿਜਲੀ ਦਾ ਕਨੈਕਸ਼ਨ ਕਿਹਦਾ ਕੱਟਿਆ ਗਿਆ ਸੀਗਾ?
ਇਹ ਬਿਜਲੀ ਦਾ ਕਨੈਕਸ਼ਨ ਜੀ ਮੈਨੇ ਕਿਸੇ ਤੋਂ ਤਾਰ ਲਿੱਤੀ ਹੋਈ ਤੀ ਜੀ, ਉਹ ਕਟਾਉਣ ਆਇਆ ਤੀ ਇਹ ਸਪੈਸ਼ਲੀ। ਉਹਨਾਂ ਨੂੰ ਰਾਤ ਦੀ ਪਰੇਸ਼ਾਨ ਕਰ ਰਿਹਾ ਸੀ, ਤੁਸੀਂ ਆਹ ਕੱਟੋ ਕੱਟੋ ਕੱਟੋ। ਅਸੀਂ ਗਰੀਬ ਬੰਦੇ ਆ ਜੀ, ਇਹ ਛੱਤ ਵੀ ਨਹੀਂ ਹੈਗੀ ਸਾਡੇ ਸਿਰ ਥੱਲੇ, ਇਹ ਤਾਂ ਫਿਰ ਵੀ ਕੋਠੀਆਂ ਪਾਈ ਬੈਠਾ ਜੀ। ਇਹ 'ਚ ਵੀ ਨਹੀਂ ਗੁਜ਼ਾਰਾ ਕਰਨ ਦਿੰਦਾ ਸਾਨੂੰ। ਇਹ ਵੀ ਕਹਿੰਦਾ ਸਾਨੂੰ ਉਦੋਂ ਤੁਸੀਂ ਪਤਾ ਕਰ ਸਕਦੇ ਹੋ ਜੀ, ਹੋ ਗਏ 8-9 ਮਹੀਨੇ ਹੋ ਗਏ ਜੀ, ਦੋ ਲੇਡੀਜ਼ਾਂ ਇਹ ਪਸ਼ੂ ਮੰਡੀ 'ਚ ਬਿਠਾ ਕੇ ਗਿਆ ਤੀ ਜੀ ਧੱਕੇ ਨਾਲ। ਉੱਥੇ ਜੀ ਮੁਲਾਜ਼ਮਾਂ ਦੀ ਸਵੇਰ ਨੂੰ ਰੇਡ ਪਈ ਤੀ ਜੀ, ਜਦੋਂ ਇਹ ਬਾਗੀਆਂ ਤੀਆਂ। ਮੈਂ ਕਿਹਾ ਕੀ ਹੋ ਗਿਆ ਸਰ ਜੀ? ਕਹਿੰਦੇ ਉਰੇ ਲੇਡੀਜ਼ਾਂ ਰਹਿੰਦੀਆਂ ਤੇ ਜਿਹੜੀਆਂ ਉਹ ਬੱਚੇ ਚੋਰੀ ਕਰਕੇ ਵੇਚਦੀਆਂ ਤੀਆਂ, ਉਹ ਪੱਪੂ ਨੇ ਰਖਾਈਆਂ ਹੋਈਆਂ ਤੀਆਂ ਜੀ। ਉਹ ਪੱਪੂ ਦਾ ਨਾਮ ਲੈਂਦੇ ਆ। ਪੱਪੂ ਮੈਨੂੰ ਆਪ ਕਹਿ ਕੇ ਗਿਆ ਤੀ, ਇਹ ਮੇਰੇ ਬੰਦੇ ਨੇ, ਕਹਿੰਦਾ ਉਰੇ ਬੈਠਣਗੇ ਕਮਰੇ 'ਚ। ਉਹ ਮੈਨੇ ਸਰ ਜੀ ਉਹ ਜਦੋਂ ਧੰਦਾ ਚੱਲੀ ਗਿਆ ਚੱਲੀ ਗਿਆ, ਮੈਨੇ ਭਜਾਈਆਂ ਤੀਆਂ ਜੀ। ਉਹ ਦੂਸਰੇ ਦਿਨ ਮੇਰੇ ਲਵੇ ਮੁਲਾਜ਼ਮ ਆਏ ਜੀ, ਕਹਿੰਦੇ ਐਂ ਕਰਕੇ ਆਹ ਕੇਸ ਕਰਕੇ ਗਈਆਂ ਨੇ ਇਹ ਜਨਾਨੀਆਂ, ਬੱਚਾ ਬੁੱਚਾ ਵੇਚ ਕੇ ਗਈਆਂ ਨੇ। ਉਦੋਂ ਮੈਂ ਪੱਪੂ ਨੂੰ ਫੋਨ ਲਾਇਆ ਜੀ ਵੀ ਮੁਲਾਜ਼ਮ ਆਏ ਹੋਏ ਨੇ। ਪੱਪੂ ਨੇ ਮੇਰਾ ਫੋਨ ਨਹੀਂ ਚੱਕਿਆ। ਫਿਰ ਮੈਨੂੰ ਮਿਲਿਆ ਪੱਪੂ, ਕਹਿੰਦਾ ਮੇਰਾ ਨਾਮ ਨਾ ਆਵੇ ਵਿੱਚ, ਕਹਿੰਦਾ ਜੇ ਮੇਰਾ ਨਾਮ ਆ ਗਿਆ, ਕਹਿੰਦਾ ਤੂੰ ਸੋਚ ਲਈ। ਮੈਂ ਫੇਰ ਵੀ ਚਲੋ ਮੇਰੇ ਛੋਟੇ ਛੋਟੇ ਬੱਚੇ ਨੇ ਕਿ ਮੈਨੂੰ ਇਹਦਾ ਨਾਮ ਨਹੀਂ ਦਿੱਤਾ ਜੀ। ਅੱਜ ਤਾਂ ਇਹ ਮੇਰੀ ਘਰ ਵਾਲੀ ਨਾਲੇ ਧੱਕਾ ਕਰ ਗਿਆ ਜੀ।
ਭਾਜੀ, ਮੈਂ ਨਾ ਤਾਂ ਰਿੰਕੀ ਨੂੰ ਜਾਣਦਾ, ਨਾ ਮੈਂ ਸੰਦੀਪ ਨੂੰ ਜਾਣਦਾ, ਨਾ ਮੈਨੂੰ ਮਸਲਾ ਪਤਾ ਵੀ ਕੀ ਹੈ। ਮੈਂ ਤਾਂ ਸਾਰੀ ਜਦੋਂ ਕਹਾਣੀ ਬੀਤ ਗਈ, ਉਹ ਤੋਂ ਬਾਅਦ ਮੈਂ ਪਤਾ ਕੀਤਾ ਵੀ ਅਸਲ 'ਚ ਰੌਲਾ ਕੀ ਹੈ। ਸੁਣਨ ਦੇ ਵਿੱਚ ਇਹ ਆਇਆ, ਐਸਡੀਓ ਬਿਜਲੀ ਬੋਰਡ ਤੇ ਉਹਨਾਂ ਦੇ ਕੁਝ ਮੁਲਾਜ਼ਮ ਅੱਜ ਕਿਤੇ ਕੁੰਡੀ ਲੱਗੀ ਹੋਊਗੀ ਬਿਜਲੀ, ਉਹਨਾਂ ਦਾ ਕੰਮ ਹੈ, ਉਹ ਕੱਟਣ ਗਏ ਹੋਣਗੇ। ਉੱਥੇ ਸਾਡਾ ਇੱਕ ਮੁਲਾਜ਼ਮ ਹੈ ਨਵਜੋਤ, ਜਿਹਦੀ ਸਾਰੇ ਸ਼ਹਿਰ ਦੇ ਵਿੱਚ ਆਊਟਸੋਰਸ ਮੁਲਾਜ਼ਮ ਹੈ, ਜਿਹਦੀ ਸਾਰੇ ਸ਼ਹਿਰ 'ਚ ਢੇਰੀਆਂ ਢੂਰੀਆਂ ਚੈੱਕ ਕਰਨ ਦੀ ਡਿਊਟੀ ਹੈ। ਇਹ ਉੱਥੋਂ ਲੰਘ ਰਿਹਾ ਸੀ, ਉਹਨੇ ਉੱਥੇ ਇਕੱਠ ਦੇਖ ਕੇ ਕੋਈ ਲੇਡੀਜ਼ ਗਾਲਾਂ ਕੱਢ ਰਹੀਆਂ ਹੋਣਗੀਆਂ ਉਹਨਾਂ ਨਾਲ, ਮੁਲਾਜ਼ਮਾਂ ਨਾਲ ਜਿਹੜੇ ਕੁੰਡੀ ਕੱਟ ਰਹੇ ਸੀ, ਪਤਾ ਨਹੀਂ ਕੀ ਰੌਲਾ, ਸਾਨੂੰ ਤਾਂ ਇਹ ਵੀ ਨਹੀਂ ਪਤਾ। ਤੇ ਉੱਥੇ ਖੜ ਗਿਆ ਉਹ, ਪਤਾ ਨਹੀਂ ਇਹਦਾ ਭੁਲੇਖਾ ਉਹਨਾਂ ਨੂੰ ਪੈ ਗਿਆ ਵੀ ਇਹ ਵੀ ਮੁਲਾਜ਼ਮ ਹੈ, ਤੇ ਉਹਨਾਂ ਨੇ ਇਹਦਾ ਐਕਟਿਵਾ ਉੱਥੇ ਭੰਨਣਾ, ਇੱਟਾਂ ਉੱਟਾਂ ਮਾਰਨੀਆਂ ਸ਼ੁਰੂ ਕਰਤੀਆਂ। ਇਹ ਡਰ ਕੇ ਇੱਧਰ ਨੂੰ ਭੱਜਿਆ ਆਇਆ, ਇਹਨੇ ਆਪਣੇ ਭਾਈ ਨੂੰ ਫੋਨ ਕੀਤਾ, ਰਵੀ ਆ, ਉਹ ਵੀ ਆਪਣੇ ਕੋਲ ਆਊਟਸੋਰਸ ਮੁਲਾਜ਼ਮ ਹੈ। ਰਵੀ ਨੇ ਅੱਗੋਂ ਮੈਨੂੰ ਫੋਨ ਕੀਤਾ ਵੀ ਸਾਡਾ ਐਕਟਿਵਾ ਨਹੀਂ ਦੇ ਰਹੇ। ਮੈਂ ਐਸਐਚਓ ਸਾਹਿਬਾਨ ਨੂੰ ਬੇਨਤੀ ਕੀਤੀ ਕਿ ਸਾਡੇ ਬੰਦੇ ਉੱਥੇ ਸਫਾਈ ਮੁਲਾਜ਼ਮ ਨੇ, ਕੋਈ ਬਿਜਲੀ ਦੀ ਕੁੰਡੀ ਕੱਟ ਰਿਹਾ ਸੀ ਤੇ ਜਿਹੜੀ ਜਾਲੀ ਲਾਈ ਹੋਈ ਸੀ ਤੇ ਉਹਦੇ ਵਿੱਚ ਵੀ ਸਾਡਾ ਐਕਟਿਵਾ ਭੰਨਤਾ ਉਹਨਾਂ ਨੇ, ਤੇ ਕਾਈਂਡਲੀ ਦਵਾਇਆ ਜਾਵੇ। ਉਹਨਾਂ ਨੇ ਪੁਲਿਸ ਮੁਲਾਜ਼ਮ ਭੇਜੇ ਤੇ ਐਕਟਿਵਾ ਦਵਾਤਾ। ਆਹ ਗੱਲ ਹੈ, ਬਾਤ ਆ। ਨਾ ਮੈਂ ਸੰਦੀਪ, ਨਾ ਰਿੰਕੀ, ਨਾ ਹੋਰ, ਨਾ ਮੈਂ ਜਾਣਦਾ, ਨਾ ਮੈਂ ਕਦੇ ਗਿਆ ਉੱਥੇ, ਨਾ ਮੈਨੂੰ ਪਤਾ ਵੀ ਕੀ ਲੈਣ ਦੇਣਾ ਉੱਥੇ। ਬਾਕੀ ਉੱਥੇ ਬਾਜ਼ਾਰ ਹੈ।
ਉੱਥੇ ਖੜਨ ਦਾ ਕੋਈ
ਜੇਸੀਬੀ ਸਾਡੇ ਐਸਟੀਪੀ ਤੇ ਖੜਦੀ ਹੈ ਜੀ, ਜਿਹੜਾ ਨਾ ਐਸਟੀਪੀ ਟ੍ਰੀਟਮੈਂਟ ਪਲਾਂਟ ਹੈ ਨਗਰ ਕੌਂਸਲ ਦਾ, ਉੱਥੇ ਸਾਡੀ ਪੋਪਲਾਈਨ ਖੜਦੀ ਹੈ। ਨਾਲ ਸਾਡਾ ਐਮਆਰਐਫ ਹੈ, ਜਿੱਥੇ ਸਾਰਾ ਕੂੜਾ ਗਿੱਲਾ ਸੁੱਕਾ ਕੂੜਾ ਚੁਣਿਆ ਜਾਂਦਾ। ਉੱਥੇ ਤਾਂ ਸਾਡੇ 100 ਗੇੜਾ ਜੀ ਐਮਆਰਐਫ ਤੇ, ਪਰ ਐਮਆਰਐਫ ਤਾਂ ਉਹਨਾਂ ਦੇ ਘਰ ਤੋਂ ਕਾਫੀ ਦੂਰ ਹੈ ਜੀ। ਸਾਡਾ ਨਾ ਸਾਡੇ ਮੁਲਾਜ਼ਮ ਦਾ, ਨਾ ਸਾਡਾ ਕੋਈ ਕਿਸੇ ਤਰੀਕੇ ਦਾ ਲੈਣ ਦੇਣ ਹੈ ਹੀ ਨਹੀਂ ਉਹਨਾਂ ਨਾਲ ਕਿਸੇ ਨਾ ਅਸੀਂ ਗਏ।
ਨਹੀਂ, ਉਹਨਾਂ ਨੇ ਇਹ ਕਿਹਾ ਵੀ ਜਿਹੜੀ ਮੰਡੀ ਹੈ ਨਾ, ਵੀ ਮੰਡੀ 'ਚ ਸਾਡੀ ਉਹ ਰਹਿੰਦੇ ਨੇ, ਵੀ ਉੱਥੋਂ ਤੁਸੀਂ ਉਹਨਾਂ ਨੂੰ ਕਹਿੰਦੇ
ਹਾਂਜੀ ਹਾਂਜੀ, ਸਰ, ਆਪਾਂ ਨੂੰ ਤਾਂ ਇਹ ਵੀ ਨਹੀਂ ਪਤਾ ਮੰਡੀ 'ਚ ਰਹਿੰਦੇ ਨੇ ਕਿ ਨਹੀਂ ਰਹਿੰਦੇ ਜੀ ਉਹ।
ਵੀ ਸਾਨੂੰ ਠੇਕੇਦਾਰ ਨੇ।
ਮੰਡੀ ਹੈ ਕਿਹਦੀ ਹੈ ਸਰ, ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿਹਦੇ ਅੰਡਰ ਆਉਂਦੀ ਹੈ। ਡੰਗਰ ਮੰਡੀ ਦੇ ਵਿੱਚ ਰਹਿੰਦੇ ਹੋਣਗੇ ਉਹ, ਪਰ ਸਾਨੂੰ ਇਹ ਨਹੀਂ ਪਤਾ ਉਹ ਕਿਹਨੇ ਰੱਖੇ ਹੋਏ ਨੇ, ਕਿਹਦੇ ਕਹੇ ਤੇ ਰੱਖੇ ਹੋਏ ਨੇ।
ਠੀਕ ਠੀਕ, ਠੀਕ।
ਹੁਣ ਬਿਜਲੀ ਦੀ ਕੁੰਡੀ ਜੇ ਲੱਗੀ ਹੋਈ ਆ, ਹੁਣ ਉਹ ਵੀ ਪੱਪੂ ਨੇ ਕਹਿ ਕੇ ਲਵਾਈ ਆ। ਮੇਰਾ ਸਾਡਾ ਕੀ ਰੋਲ ਹੈ? ਦੇਖੋ, ਉਹ ਉਹਨਾਂ ਦਾ ਮਹਿਕਮਾ ਅਲੱਗ ਹੈ, ਸਾਡੇ ਨਾਲ ਤਾਂ ਅੱਜ ਤਾਂ ਨਗਰ ਕੌਂਸਲ ਦਾ ਜੇ ਕੋਈ ਮਹਿਕਮਾ ਹੈ, ਉਹ ਮੈਂ ਮੇਰੀ ਪਤਨੀ ਪ੍ਰਧਾਨ ਨੇ, ਮੈਂ ਉਹਨਾਂ ਦੇ ਲੈਵਲ ਤੇ ਜੇ ਕੋਈ ਉਹਨਾਂ ਨਾਲ ਗੱਲ ਆ ਉਹਨਾਂ ਨੂੰ ਪੁੱਛ ਕੇ ਦੱਸ ਦੂੰ। ਪਰ ਬਿਜਲੀ ਬੋਰਡ ਦੇ ਮਹਿਕਮੇ 'ਚ ਨਗਰ ਕੌਂਸਲ ਜਾਂ ਸਾਡਾ ਸਫਾਈ ਮੁਲਾਜ਼ਮ ਕੋਈ ਕਿਵੇਂ ਇੰਟਰਫੇਅਰ ਕਰ ਦੂਗਾ ਵੀ ਤੁਸੀਂ ਉੱਥੇ ਬਿਜਲੀ ਕੁੰਡੀ ਲਾ ਲਓ? ਅਸੀਂ ਕੀ ਕਹੀਏ ਉਹਨਾਂ ਨੂੰ ਵੀ ਨਾ ਕੱਟੋ? ਤੇ ਸਮਝ ਤੋਂ ਬਾਹਰ ਹੈ ਜੀ ਗੱਲ।